ਅਸਲਾਮ ਅਲੈਕਮ ਵੀਵਰਸ ਅੱਜ ਦੀ ਵੀਡੀਓ ਹੈ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ ਕਥਾ ਕਿ ਇੱਕ ਅਕਾਲ ਤਖਤ ਦਾ ਜਿਹੜਾ ਜਥੇਦਾਰ ਉਹ ਕਿੰਜ ਦਾ ਹੁੰਦਾ ਵਾ ਕੌਣ ਹੁੰਦਾ ਵਾ ਮੇਰੇ ਵੱਲੋਂ ਇੱਕ ਮੁਸਲਮਾਨ ਵਾਸਤੇ ਇੱਕ ਬੜੀ ਇੰਟਰਸਟਿੰਗ ਗੱਲ ਹੈ ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ ਜੋ ਕੁਝ ਕੱਲ ਦੇ ਘਟਨਾ ਕ੍ਰਮ ਵਿੱਚ ਵਾਪਰਿਆ ਸਿੱਖ ਕੌਮ ਦੇ ਵਾਸਤੇ ਇੱਕ ਵੱਡੀ ਦੁਬਧਾ ਪੈਦਾ ਕਰਕੇ ਰੱਖ ਦਿੱਤੀ ਸਮੇਂ ਦੀ ਲੀਡਰਸ਼ਿਪ ਨੇ ਜਿਹੜਾ ਬੰਦਾ ਅਸੀਂ ਇੱਕ ਗੱਲ ਕਹਿ ਦਿੰਨੇ ਬੜੀ ਹੋਪ ਕੇ ਜ਼ਹੇਦਾਰ ਹੋਵੇ ਤੇ ਅਕਾਲੀ ਬਾਬਾ ਫੂਲਾ ਸਿੰਘ ਵਰਗਾ ਇਦਾਂ ਕਹਿੰਨੇ ਨਾ ਆਪਾਂ ਤੁਸੀਂ ਵੀ ਕਹਿੰਦੇ ਜੇ ਨਾ ਅਕਾਲੀ ਫੂਲਾ ਸਿੰਘ ਵਰਗਾ ਨਹੀਂ ਲੱਭਦਾ ਲੱਭੇ ਕਿੱਥਾ ਅਕਾਲੀ ਫੂਲਾ ਸਿੰਘ ਦੇ ਕੋਲ 15-20 ਹਜ਼ਾਰ ਬੰਦਾ ਆਪਣਾ ਪਰਸਨਲ ਡਾਂਗ ਸੋਟਾ ਖੜਕਾਉਣ ਵਾਸਤੇ ਉਹ ਮੁਲਾਜ਼ਮ ਥੋੜਾ ਅੱਜ ਦੇ ਜ਼ਹੇਦਾਰ ਦੇ ਪੱਲੇ ਹੈ ਕਿ ਜ਼ਹੇਦਾਰ ਨੂੰ ਖੁਦ ਕਹਿਣਾ ਪਿਆ ਕੀ ਪਤਾ ਇਹਨਾਂ ਮੇਰੀ ਕਦੋਂ ਛੁੱਟੀ ਕਰ ਦੇਣੀ ਮੈਂ ਤੇ ਬੈਗ ਪੈਕ ਕਰਕੇ ਰੱਖਿਆ ਭਾਈ ਆਪਣਾ ਜੇ ਕੌਮ ਦਾ ਜਥੇਦਾਰ ਵੀ ਆ ਛਬਦ ਵਰਤੇ ਤੁਸੀਂ ਸਮਝ ਲਓ ਅਸੀਂ ਇਹ ਗੱਲ ਕਹਿੰਨੇ ਆ ਅਕਾਲ ਤਖਤ ਦਾ ਹੁਕਮ ਸਾਰੀ ਦੁਨੀਆ 'ਚ ਚੱਲਦਾ ਵਾ ਸਿੰਘ ਸਾਹਿਬ ਜਥੇਦਾਰ ਗਿਆਨੀ ਰਗਵੀਰ ਸਿੰਘ ਨੇ ਖੁਦ ਆਖਿਆ ਵੀ ਮੈਨੂੰ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੇ ਆਖਿਆ ਤੇਰਾ ਹੁਕਮਾ 100 ਮੀਟਰ ਦੇ ਘੇਰੇ-ਘੇਰੇ 'ਚ ਚੱਲਦਾ ਵਾ ਪੂਰੀ ਦੁਨੀਆ ਦੀ ਗੱਲ ਬਾਅਦ 'ਚ ਕਰਾਂਗੇ ਕਿੱਥੇ ਖਲੋਗੇ ਅਸੀਂ ਆ ਕਿੱਡੀ ਵੱਡੀ ਮਾਰ ਵੱਜੀ ਸਾਨੂੰ ਜਿੰਨਾ ਚਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਰੱਖਣ ਦਾ ਤੇ ਕੱਢਣ ਦਾ ਵਿਧੀ ਵਿਧਾਨ ਕੌਮ ਆਪਣੇ ਹੱਥਾਂ ਤੋਂ ਨਹੀਂ ਨਾ ਲੈਂਦੀ ਜਿੰਨਾ ਚਿਰ ਤੁਸੀਂ ਜਥੇਦਾਰਾਂ ਨੂੰ ਮੁਲਾਜ਼ਮ ਬਣਾ ਕੇ ਰੱਖੋਗੇ ਸਾਡੀ ਦੁਰਦਸ਼ਾ ਇਹ ਜੇ ਤੁਸੀਂ ਭੈੜੀ ਹੋਣੀ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਨਾ ਹੋਈ ਤੇ ਮੈਨੂੰ ਆਖਿਓ ਅਕਾਲ ਤਖਤ ਦੀ ਇੱਕ ਆਵਾਜ਼ ਵਜੇ ਜਵਾਨੀਆਂ ਖੰਡੇ ਦੀਆਂ ਤਾਰਾਂ ਤੇ ਨੱਚ ਜਾਂਦੀਆਂ ਹੁੰਦੀਆਂ ਸੀ ਅੱਜ ਅਕਾਲ ਤਖਤ ਦੇ ਸਾਹਿਬ ਦੇ ਵਿਹੜੇ ਚ ਖਲੋਤੇ ਦਾਗੀ ਬੰਦੇ ਕਹਿੰਦੇ ਮੈਂ ਨਹੀਂ ਮੰਨਦਾ ਅਕਾਲ ਤਖਤ ਸਾਹਿਬ ਨੂੰ ਇਥੇ ਲਿਆ ਕੇ ਖਿਲਾਰਨਾ ਸੀ ਤੁਹਾਨੂੰ ਸਮੇਂ ਦੀ ਹਕੂਮਤ ਨੇ ਸਿੱਖੋ ਜਿਹੜਾ ਤੁਸੀਂ ਕਹਿੰਦੇ ਨਾ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਜਿੰਨਾ ਚਿਰ ਜ਼ਹੀਦਾਰ ਇਹਨਾਂ ਦੀ ਹਾਂ ਚ ਹਾਮ ਲਾਉਂਦੇ ਰਹੇ ਉਹਨਾਂ ਚਿਰ ਅਕਾਲ ਤਖਤ ਮਹਾਨ ਸੀ ਜਿੱਦਨ ਉਹਨਾਂ ਨੇ ਮਾੜੀਆਂ ਜੀਆਂ ਅੱਖਾਂ ਵਿਖਾਈਆਂ ਤੇ ਅਗਲੇ ਦਿਨ ਜੁਲੀ ਬਿਸਤਰਾ ਗੋਲ ਕਰਾ ਕੇ ਤੇ ਉਹ ਕੱਢ ਦੇ ਤਾ ਮਾਰ ਅਕਾਲ ਤਖਤ ਸਾਹਿਬ ਦਾ ਸਿਸਟਮ ਕੌਮ ਦੇ ਹੱਥਾਂ ਚ ਪਰਸਨਲ ਤੌਰ ਤੇ ਚਾਹੀਦਾ ਈ ਆਖਿਆ ਸਾਡੇ ਕੱਲ ਬੰਦਿਆਂ ਨੇ ਕੱਢਣ ਲੱਗਿਆ ਇਹ ਜੀ 11 ਮੈਂਬਰੀ ਅੰਤਰੰਗ ਕਮੇਟੀ ਦਾ ਫੈਸਲਾ ਵਾ ਜਥੇਦਾਰ ਨੂੰ ਕੱਢਿਆ ਜਾਂਦਾ ਅੰਤਰੰਗ ਕਮੇਟੀ ਕੌਣ ਹੁੰਦੀ ਆ ਜਥੇਦਾਰ ਨੂੰ ਕੱਢਣ ਵਾਲੀ ਵਿਕਰਮ ਸਿੰਘ ਮਜੀਠੀਏ ਦਾ ਬਿਆਨ ਆਇਆ ਥੋੜਾ ਚਿਰ ਪਹਿਲਾਂ ਸ਼ਾਇਦ ਨੈਟ ਤੇ ਵੇਖ ਲਿਆਣਾ ਤੁਸੀਂ ਉਹ ਕਹਿੰਦਾ ਗਲਤ ਕੀਤਾ ਵਾ ਉਹ ਕਹਿੰਦਾ ਗਲਤ ਕੀਤਾ ਗੋਬਿੰਦ ਸਿੰਘ ਲੋਂਗੋਵਾਲ ਸਾਬਕਾ ਪ੍ਰਧਾਨ ਨੇ ਆਖਿਆ ਗਲਤ ਕੀਤਾ ਵਾ ਸਿਆਣੇ ਆ ਬੰਦੇ ਭਾਈ ਤੇ ਜਿਹੜੇ ਕੱਲ ਦੀਆਂ ਪਾਲਛਾ ਮਾਰਨ ਦੇ ਨਾ ਫੇਸਬੁੱਕ ਦੇ ਉੱਤੇ ਚੰਗਾ ਆਇਆ ਜਥੇਦਾਰ ਲਾਇਆ ਚੰਗਾ ਆਇਆ ਜਥੇਦਾਰ ਲਾਇਆ ਤੇ ਵੱਡੇ ਲੀਡਰਾਂ ਦੇ ਬਿਆਨ ਤੋਂ ਬਾਅਦ ਉਹ ਪਲਟੀਆਂ ਮਾਰਨ ਨੂੰ ਫੇਰਨ ਦੇ ਵੀ ਉਹ ਵੱਡਾ ਲੀਡਰ ਮੁੱਕਰ ਗਿਆ ਤੇ ਅਸੀਂ ਕਿਹੜੇ ਖੂਨ ਖਾਤੇ ਪਈਏ ਉਹ ਕੱਲ ਦੇ ਫੈਸਲੇ ਨੂੰ ਸਹੀ ਕਹਿਣ ਡੇ ਸੀ ਤੇ ਜਦੋਂ ਵੱਡੇ ਲੀਡਰ ਨੇ ਪਲਟੀ ਮਾਰੀ ਵੀ ਵੱਡੇ ਲੀਡਰ ਨੇ ਕਹਿ ਦਿੱਤਾ ਵੀ ਨਹੀਂ ਇਹ ਕੰਮ ਗਲਤ ਹੋਇਆ ਵਾ ਉਹ ਮਗਰ ਚਮਚਿਆਂ ਨੂੰ ਸਮਝ ਨਹੀਂ ਲੱਗਣ ਡਈ ਵੀ ਹੁਣ ਹਾਂਚ ਹਾਂ ਮਲਾਈਏ ਕਿ ਨਾਂਚ ਨਾ ਮਲਾਈਏ ਪਹਿਲਾਂ ਹੀ ਬੰਦਾ ਸੋਚ ਕੇ ਚੱਲੇ ਥੋੜਾ ਜਿਆ ਇਹਦਾ ਚੁੰਮਚਾਗਿਰੀ ਵਾਲਿਆਂ ਦੇ ਕੋਲੋਂ ਬਚਣਾ ਚਾਹੀਦਾ ਅੱਜ ਦੇ ਦੌਰ ਅੰਦਰ ਲੀਡਰ ਇਹਨੇ ਮਾੜੇ ਨਹੀਂ ਜਿੰਨੇ ਥੱਲੇ ਚੁੰਮਚੇ ਵੇਚਦੇ ਤੁਰੇ ਫਿਰਦੇ ਜਿਹੜੇ ਨੰਗ ਧੰਗ ਬੰਦਾ ਉਹਨਾਂ ਬੰਦਿਆਂ ਨੇ ਸਭ ਤੋਂ ਜ਼ਿਆਦਾ ਲੀਡਰਾਂ ਦਾ ਪੱਠਾ ਭਾ ਕੇ ਰੱਖਿਆ ਮੈਂ ਫਿਰ ਗੱਲ ਉੱਥੇ ਲੈ ਕੇ ਆਵਾਂ ਢਾਡੀ ਸਿੰਘ ਨਾਲ ਹੀ ਰਚਨਾ ਕਹਿਣਗੇ ਸ੍ਰੀ ਅਕਾਲ ਤਖਤ ਸਾਹਿਬ ਕਿਸੇ ਦੇ ਪਿਓ ਦੀ ਜ਼ਕੀਰ ਨਹੀਂ ਆ 11 ਬੰਦੇ ਫੈਸਲਾ ਕਰਨ ਸ਼ਰੋਮਣੀ ਕਮੇਟੀ ਦੇ ਮੁਲਾਜ਼ਮਾਂ ਦਾ ਗੋਲਕ ਦਾ ਸਕੂਲਾਂ ਦਾ ਕਾਲ ਜਾਂਦਾ ਪਰ ਜਥੇਦਾਰ ਦੀ ਹਸਤੀ ਬਿਲਕੁਲ ਆਜ਼ਾਦ ਚਾਹੀਦੀ ਆ ਇੱਕ ਨਿੱਕੀ ਜੀ ਗੱਲ ਸੁਣਾਵਾਂ ਨਿੱਕੀ ਤੁਹਾਨੂੰ ਅਕਾਲ ਤਖਤ ਦੀ ਜਥੇਦਾਰ ਦੀ ਹਸਤੀ ਦਾ ਪਤਾ ਲੱਗੂ ਤੇ ਅੱਜ ਇਹਨਾਂ ਨੇ ਕਿੱਥੇ ਖਿਲਾਰਤਾ ਜਥੇਦਾਰ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਨਾ ਆ ਦਰਿਆ ਸਤਲੁਜ ਲੰਘਦਾਂ ਨਾ ਡੜ ਤੱਕੋ ਇਹ ਬਾਰਡਰ ਸੀ ਸਿਖਾਂ ਦਾ ਸ਼ੇਰੇ ਪੰਜਾਬ ਦਾ ਬਾਰਡਰ ਸੀ ਤੇ ਲਿਖਤੀ ਇਕਰਾਰਨਾਮਾ ਆਇਆ ਸੀ ਕਿ ਦਰਿਆ ਸਤਲੁਜ ਪਾਰ ਕਰਕੇ ਸ਼ੇਰੇ ਪੰਜਾਬ ਦਾ ਕੋਈ ਬੰਦਾ ਦੂਜੇ ਬੰਨੇ ਨਹੀਂ ਜਾਊਗਾ ਜਾਨੀ ਕਿ ਸਤਲੁਜ ਤੋਂ ਇਧਰ-ਇਧਰ ਤੁਸੀਂ ਸ਼ੇਰੇ ਪੰਜਾਬ ਵੱਲ ਜੇ ਤੇ ਸਤਲੁਜ ਤੋਂ ਜਦੋਂ ਪਾਰ ਕਰਕੇ ਫਿਰ ਤੁਸੀਂ ਪੰਜਾਬ ਵਾਲੇ ਪਾਸੇ ਨਹੀਂ ਜੀ ਰਹਿੰਦੇ ਉਹਨਾਂ ਦਿਨਾਂ ਵਿੱਚ ਉਹਨਾਂ ਦਿਨਾਂ ਵਿੱਚ ਅਕਾਲੀ ਬਾਬਾ ਫੂਲਾ ਸਿੰਘ ਜਦੋਂ ਮਰਜੀ ਦਰਿਆ ਪਾਰ ਕਰਕੇ ਤੇ ਆਨੰਦਪੁਰ ਸਾਹਿਬ ਜਾ ਵੜਦਾ ਹੁੰਦਾ ਸੀ ਜਦੋਂ ਮਰਜੀ ਦਰਿਆ ਪਾਰ ਕਰਕੇ ਉਹਨੇ ਪਟਿਆਲੇ ਵਾਲੇ ਆਲਾ ਸਿੰਘ ਨੂੰ ਜਾਬ ਮਿਲਣਾ ਤੇ ਅੰਗਰੇਜ਼ਾਂ ਨੂੰ ਬੜਾ ਗੁੱਸਾ ਚੜਿਆ ਕਰਨਾ ਅੰਗਰੇਜ਼ਾਂ ਨੇ ਰਿਆਸਤਾਂ ਨੂੰ ਆਖਿਆ ਕਰਨਾ ਵੀ ਲਿਖਤੀ ਐਗਰੀਮੈਂਟ ਹੋਇਆ ਵਾ ਸ਼ੇਰੇ ਪੰਜਾਬ ਦਾ ਕੋਈ ਬੰਦਾ ਦਰਿਆ ਸਤਲੁਜ ਪਾਰ ਕਰਕੇ ਇੱਧਰ ਨਹੀਂ ਆ ਸਕਦਾ ਤੇ ਆ ਅਕਾਲੀ ਭੂਲਾ ਸਿੰਘ ਤੀਜੇ ਦਿਨ ਘੋੜੇ ਤੇ ਚੜਦਾ 5-7000 ਬੰਦਾ ਨਾਲ ਲੈਂਦਾ ਤੇ ਜਦੋਂ ਮਰਜ਼ੀ ਦਰਿਆ ਪਾਰ ਕਰਕੇ ਕਦੇ ਆਨੰਦਪੁਰ ਸਾਹਿਬ ਚਲ ਜਾਂਦਾ ਕਦੇ ਪਟਿਆਲੇ ਆ ਜਾਂਦਾ ਕਦੇ ਕਿਤੇ ਚਲਾ ਜਾਂਦਾ ਤੇ ਰਿਆਸਤਾਂ ਨੇ ਅੰਗਰੇਜ਼ਾਂ ਨੂੰ ਇੱਕ ਗੱਲ ਆਖੀ ਸੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਤੇ ਅਕਾਲ ਤਖਤ ਸਾਹਿਬ ਦੀ ਹਸਤੀ ਕਿਸੇ ਸੰਧੀ ਚ ਨਹੀਂ ਆਉਂਦੀ ਇਹ ਪੂਰੀ ਦੁਨੀਆ ਦਾ ਮਾਲਕ ਆ ਸਾਡੀ ਅੱਖਾਂ ਦੇ ਸਾਹਮਣੇ ਪੂਰੀ ਦੁਨੀਆ ਦਾ ਮਾਲਕ ਆ ਸਿੱਖੋ ਅੱਜ ਵੀ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਆਉਣ ਦੀ ਬੜੀ ਜ਼ਰੂਰਤ ਆ ਲੋੜ ਆ ਪਰ ਬਚਾ ਤੁਹਾਡਾ ਮੈਨੂੰ ਮੇਰੇ ਸ਼ਰੋਮਣੀ ਕਮੇਟੀ 'ਚ ਬੜੇ ਚੰਗੇ ਚੰਗੇ ਦੋਸਤ ਮਿੱਤਰ ਆ ਕਿਉਂਕਿ ਮੇਰੇ ਘਰ ਦੇ ਘੱਟੋ-ਘੱਟ 10 ਮੈਂਬਰ ਸ਼ਰੋਮਣੀ ਕਮੇਟੀ 'ਚ ਮੁਲਾਜ਼ਮ ਆ ਮੇਰੇ ਆਪਣੇ ਤਬਰ ਦੇ ਮੈਂ ਹਰ ਸਟੇਜ ਤੇ ਕਹਿੰਦਾ ਸ਼੍ਰੋਮਣੀ ਕਮੇਟੀ ਕੌਮ ਦੀ ਜਿੰਦ ਜਾਣ ਆ ਕੌਮ ਦੀ ਰੂਹੇ ਰਵਾਜ ਜਥੇਬੰਦੀ ਆ ਪਰ ਪ੍ਰਬੰਧ ਨਕਮੇ ਆ ਥਾਜਾ ਕਰੀਏ ਕੀ ਹੋਣਾ ਹੁਣ ਗੱਡੀ ਹੋਵੇ 1 ਕਰੋੜ ਦੀ ਸੁਣ ਲਿਓ ਗੱਲ ਗੱਡੀ ਹੋਵੇ 1 ਕਰੋੜ ਦੀ ਤੇ ਜੇ ਡਰਾਈਵਰ ਤੁਸੀਂ ਮੇਰੇ ਅਰਕਾ ਰੱਖੋਗੇ ਫਿਰ ਤੇ ਰੂੜੀਆਂ ਤੇ ਚਾੜੂਗਾ ਨਾ ਕਿ ਡਰਾਈਵਰ ਹੀ ਨਕਮਾ ਰੱਖ ਲਿਆ ਤੁਸੀਂ ਗੱਡੀ ਕਰੋੜ ਦੀ ਲੈਣ ਦੀ ਗੱਡੀ ਦਾ ਥੋੜਾ ਕਸੂਰ ਸੀ ਡਰਾਈਵਰ ਚਾਹੀਦਾ ਸੀ ਸਿੰਘ ਸਾਹਿਬ ਵਰਗਾ ਇਨਾ ਵਰਗਾ ਭਾਈ ਸਾਹਿਬ ਬਣਾ ਵਰਗਾ ਜਾਂ ਤੁਹਾਡੇ ਵਰਗਾ ਕੋਈ ਸਿਆਣਾ ਬੈਣਾ ਉਹ ਸਟੀਰਿੰਗ ਤੇ ਬੈਂਦਾ ਉਹ ਵੇਖਦਿਆਂ ਹੀ ਦੱਸਦਾ ਵੀ ਦੀ ਮਾਈਲੇਜ ਇੰਨੀ ਆ ਇਹਦਾ ਰੇਸ ਇੰਨੀ ਆ ਇਹਦੇ ਵਿੱਚ ਆਪ ਫੈਸਿਲਿਟੀ ਆ ਇਹਦੇ ਵਿੱਚ ਆਪ ਫੈਸਿਲਿਟੀ ਆ ਸਾਡੀਆਂ ਸੰਸਥਾਵਾਂ ਮਾੜੀਆਂ ਨਹੀਂ ਇਹ ਮਹਿੰਗੇ ਭਾਅ ਸਾਨੂੰ ਮਿਲੀਆਂ ਸੀ ਤੁਸੀਂ ਡਰਾਈਵਰ ਨ ਕੰਮੇ ਭਾਅ ਦਿੱਤੇ ਸੀਟਾਂ ਦੇ ਉੱਤੇ ਲਿਆ ਕੇ ਮੈਂ ਕਿੱਦਾਂ ਕਹਦੇ ਸ਼ਰਮਣੀ ਕਮੇਟੀ ਮਾੜੀ ਆ ਸਾਡੇ ਵੱਡਿਆਂ ਨੇ ਸਿਰ ਦੇ ਕੇ ਬਣਾਈਆਂ ਝੰਡਾ ਨਾਲ ਸੜ ਕੇ ਬਣਾਈਆਂ ਲਛਮਣ ਸਿੰਘ ਧਾਰੋਵਾਲੀ ਉਹਨਾਂ ਦਾ ਖੂਨ ਡੁੱਲਾ ਵਾ ਮੈਂ ਫੇਰ ਕਹਿ ਦਿਆਂ ਜੰਨਾ ਚਿਰ ਸਾਡੇ ਤਖਤਾਂ ਦਾ ਵਿਧੀ ਵਿਧਾਨ ਨਹੀਂ ਬਦਲਦਾ ਇਹ 12 14 ਬੰਦਿਆਂ ਦੇ ਕੋਲ ਕੋਈ ਅਧਿਕਾਰ ਨਹੀਂ ਅੰਤਰੰਕ ਕਮੇਟੀ ਦੇ ਕੋਲ ਵੀ ਬਿਨਾ ਪੁੱਛਿਆ ਚਲੋ ਨਵੇਂ ਜਥੇਦਾਰ ਨੂੰ ਤੇ ਵਧਾਈ ਮੈਂ ਵੀ ਦੇ ਦੇਣਾ ਭਾਈ ਕੁਲਦੀਪ ਸਿੰਘ ਨੂੰ ਲਓ ਮੇਰੇ ਵੱਲੋਂ ਵਧਾਈ ਆ ਜੀ ਆ ਮੀਡੀਆ ਨੇ ਖਬਰ ਪਹੁੰਚਾ ਦੇਣੀ ਆ ਵਧਾਈ ਆ ਜੀ ਪਰ ਪਹਿਲੇ ਦਾ ਕੋਈ ਕਸੂਰ ਤੇ ਦੱਸ ਕੇ ਜਾਓ ਜਾਂਦਿਆਂ ਜਾਂਦਾ ਵੀ ਉਹਨੇ ਕੀ ਕੀਤਾ ਵਾ ਕਿਹੜਾ ਗਵਨ ਕੀਤਾ ਵਾ ਕਿਹਦੇ ਨਾਲ ਧੱਕਾ ਕੀਤਾ ਵਾ ਕਿਹਦੇ ਨਾਲ ਕੋਈ ਪਹਿਲੇ ਦਾ ਕਸੂਰ ਤੇ ਦੱਸੋ ਇਹ ਤਾਂ ਵੀ ਕੰਨੋਂ ਬੜੀ ਬਾਂਦਰੀ ਜਦੋਂ ਮਰਜੀ ਕੰਨ ਮਰੋੜਦਾ ਪਈ। ਪੰਡਾ ਪੰਡਾਰੀਆ ਕਿੰਨਾ ਕੁ ਭਾਰ ਇੱਕ ਮੁੱਕੀ ਚੋਕਲਾ ਦੂਜੀ ਚਾਰ ਬੰਦੇ ਜਲੀਲ ਕਰਨ ਨੂੰ ਤੁਸੀਂ ਮਗਰ ਤਿਆਰ ਕਰਕੇ ਰੱਖ ਲੈਂਦੇ। ਅੱਜ ਵੀ ਕੌਮ ਨੂੰ ਸਿਰਜੋ ਤੇ ਮੈਂ ਹੈਰਾਨ ਪਤਾ ਕਿਹੜੀ ਗਲਤੀਆਂ। ਕੋਈ ਜਥੇਬੰਦੀ ਦਾ ਮੂੰਹ ਨਹੀਂ ਫੁੱਟਿਆ ਅਜੇ ਤੱਕ। ਮੇਰੇ ਅਰਗੇ ਇੱਕ ਦੋ ਟਾਢੀ ਆ ਜਿਹੜੇ ਬੋਲੀ ਜਾਂਦੇ ਆ ਸਾਡੇ ਬੋਲੇ ਦਾ ਕਿੰਨਾ ਕਸਰਿਆ ਕਿੱਥੇ ਗਈਆਂ ਸਾਡੀਆਂ ਟਕਸਾਲਾਂ ਕਿੱਥੇ ਗਈਆਂ ਸਾਡੀਆਂ ਨਿਹੰਗ ਜਥੇਬੰਦੀਆਂ ਕਿੱਥੇ ਗਏ ਸਾਡੇ ਵੱਡੇ ਵੱਡੇ ਬੁੱਢੇ ਤਲ ਜਾਂ ਵੱਡੇ ਵੱਡੇ ਪੰਥ ਦੀਆਂ ਗੱਲਾਂ ਕਰਨ ਵਾਲੇ ਬੰਦੇ ਉਹਨਾਂ ਦਾ ਫਰਜ਼ ਨਹੀਂ ਸੀ ਕੱਲ ਪੈਂਦੀ ਸੱਟੇ ਸਟੈਂਡ ਲੈਣ ਦੇ ਕਿ ਇਹ 11-12 ਬੰਦੇ ਕੌਣ ਹੁੰਦੇ ਆ ਅਕਾਲ ਤਖਤ 11-12 ਬੰਦਿਆਂ ਦਾ ਨਹੀਂ ਅਕਾਲ ਤਖਤ ਪੂਰੀ ਦੁਨੀਆ 'ਚ ਵੱਸਣ ਵਾਲੀ ਸਿੱਖਾਂ ਦਾ ਵਾ ਕਿਹੇ ਬੰਦੇ ਨੇ ਸਟੈਂਡ ਨਹੀਂ ਲਿਆ ਪਤਾ ਨਹੀਂ ਲਫਾਫੇ ਮੋਟੇ ਮਿਲੇ ਜਾਂ ਤੇ ਜੀਬ ਤੇ ਭਾਰ ਜ਼ਿਆਦਾ ਪੈ ਜਾਂਦਾ ਸਾਡੀ ਤੇ ਮਾਫ ਕਰਿਓ ਅੱਜ ਲੋੜਿਆ ਕੌਮ ਨੂੰ ਇੱਕ ਝੰਡੇ ਥੱਲੇ ਹੋਣ ਦੀ ਤੇ ਉਹ ਝੰਡਾ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਦਾ ਵਾ ਜੰਨਾ ਚਿਰ ਤੁਸੀਂ ਸਿਆਣਪ ਦੇ ਨਾਲ ਸੂਝਤਾ ਦੇ ਨਾਲ ਨਹੀਂ ਚੱਲਦੇ ਆਉਣ ਵਾਲੀ ਰਾਜਨੀਤੀ ਵਿੱਚ ਕਚਾਤੀ ਮਾਰੋ ਤੁਸੀਂ ਪੜੇ ਲਿਖੇ ਬੈਠੇ ਇੰਟਰਨੈਟ ਤੇ ਸਰਚ ਮਾਰੋ ਜਾ ਕੇ ਵਿਸ਼ਵ ਪੱਧਰ ਦੀ ਰਾਜਨੀਤੀ ਜੱਜ ਸਿੱਖਾਂ ਦੀਆਂ ਗੱਲਾਂ ਹੁੰਦੀਆਂ ਵਿਸ਼ਵ ਪੱਧਰ ਦੀ ਰਾਜਨੀਤੀ ਚ ਤੇ ਜਿਹੜਾ ਇੱਥੋਂ ਦਾ ਸਿਸਟਮ ਹੈ ਨਾ ਤੁਹਾਨੂੰ ਜੁੱਤੀਓ ਜੁੱਤੀ ਕਰਾ ਕੇ ਤੇ ਇੰਟਰਨੈਸ਼ਨਲ ਪੱਧਰ ਤੇ ਬਦਨਾਮ ਕਰਨ ਲਿਆ ਵਾ ਅਸੀਂ ਚਾਲ ਨਹੀਂ ਸਮਝਣ ਦੇ ਦੁਸ਼ਮੰਦੀ ਅਮਰੀਕਾ ਕੈਨੇਡਾ ਇੰਗਲੈਂਡ ਯੂਰਪ ਚ ਸਿੱਖਾਂ ਦੀਆਂ ਗੱਲਾਂ ਹੁੰਦੀਆਂ ਵਾ ਵੀ ਸਿੱਖ ਇੱਕ ਕੌਮ ਹੈਗੀ ਆ ਤੇ ਇੱਥੋਂ ਦਾ ਨਜਾਮ ਤੁਹਾਨੂੰ ਆਪਸ ਵਿੱਚ ਪੱਗੋ ਪੱਗੀ ਕਰਾਉਣਾ ਚਾਹੁੰਦਾ ਵਾ ਵੀ ਇਹਨਾਂ ਨੂੰ ਵਿਸ਼ਵਲ ਲੈਵਲ ਉੱਤੇ ਬੇਇੱਜ਼ਤ ਕੀਤਾ ਜਾਵੇ ਇਹ ਗੱਲ ਹੋਰ ਕਹ ਦੇਆ ਆਉਣ ਵਾਲਾ ਸਮਾਂ ਇੰਟਰਨੈਟ ਦਾ ਵਾ AI ਦਾ ਜ਼ਮਾਨਾ ਵਾ ਚਲੋ ਸਾਨੂੰ ਇੰਟਰਨੈਟ ਨੂੰ ਦੇ ਪੁੱਛਣ ਦੀ ਲੋੜ ਨਹੀਂ ਅਸੀਂ ਤਾਂ ਵੈਸੇ ਦੁਨੀਆ ਦੇ ਬਾਦਸ਼ਾਹ ਹਮ ਰਖਤ ਪਾਤ ਸ਼ਾਹੀ ਦਾਵਾ ਅਸੀਂ ਤਾਂ ਦੁਨੀਆ ਦੇ ਬਾਦਸ਼ਾਹ ਬੰਦੇ ਆ ਪਰ ਇੰਟਰਨੈਟ ਦੇ ਹਿਸਾਬ ਨਾਲ ਚੱਲੀਏ ਨਾ ਆਉਣ ਵਾਲਾ ਸਮਾਂ AI ਦਾ ਵਾ ਇੰਟਰਨੈਟ ਦਾ ਦੁਨੀਆ ਦੇ ਸਭ ਤੋਂ ਅਮੀਰ ਬੰਦੇ ਐਲਨ ਮਸਕ ਨੇ AI ਨੂੰ ਪੁੱਛਿਆ ਉਹਦੀ ਜਿਹੜੀ ਬਣਾਈ ਗਰੋਕ AI ਆ ਉਹਨੂੰ ਪੁੱਛਿਆ ਗਿਆ ਕੰਪਿਊਟਰ ਨੂੰ ਪੁੱਛਿਆ ਗਿਆ ਫਿਰ ਮੈਂ ਕਹਦੇ ਆ ਅਸੀਂ ਕੰਪਿਊਟਰ ਦੇ ਮਥਾਜ ਨਹੀਂ ਆ ਅਸੀਂ ਜੱਦੀ ਪੁਸ਼ਤੀ ਬਾਦਸ਼ਾਹਾਂ ਆ ਪਰ ਚਲੋ ਪੁੱਛ ਲਓ ਕੰਪਿਊਟਰ ਨੂੰ AI ਨੂੰ ਪੁੱਛਿਆ ਗਿਆ ਕਿ ਜੇ ਦੁਨੀਆ ਦੇ ਸਾਰੇ ਧਰਮਾਂ ਦੇ ਵਿੱਚੋਂ ਇੱਕ ਧਰਮ ਚੁਣਨਾ ਹੋਵੇ ਜਿਹੜਾ ਦੁਨੀਆ ਤੇ ਰਾਜ ਕਰੂਗਾ ਕੰਪਿਊਟਰ ਨੇ ਵੀ ਆਖਿਆ ਦੁਨੀਆ ਤੇ ਸਿੱਖ ਕੌਮ ਆ ਜਿਹੜੀ ਦੁਨੀਆ ਤੇ ਆਉਣ ਵਾਲੇ ਸਮੇਂ ਚ ਰਾਜ ਕਰ ਸਕਦੀ ਆ ਕੰਪਿਊਟਰ ਨੈਟ ਦਾ ਜ਼ਮਾਨਾ ਕਹਿਣ ਲਿਆ ਤੇ ਅਸੀਂ ਆਪਸ ਜੁੱਤੀਓ ਜੁੱਤੀ ਹੋਈ ਜਾਂਨੇ ਵਿਸ਼ਵ ਪੱਦਰ ਤੇ ਤੁਹਾਡੀ ਬੱਲੇ ਬੱਲੇ ਆ ਸਿੱਖੋ ਬਚ ਜੋ ਚਾਲ ਬੜੀ ਵੱਡੀ ਆ ਇਹਦੇ ਵਿੱਚ ਤੁਸੀਂ ਇਸ ਘੁਮ ਸੋ ਵੀਵਰਸ ਏਸੀ ਆਈ ਦੀ ਵੀਡੀਓ ਵੀਡੀਓ ਵੇਖਣ ਦੇ ਸੀ ਆਪਾਂ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ ਕਥਾ ਜਿਹੜੀ ਕਿ ਬਹੁਤ ਜ਼ਿਆਦਾ ਇੰਟਰਸਟਿੰਗ ਸੀ ਔਰ ਗੱਲਾਂ ਕਰਨ ਦੇ ਸੀ ਜੋ ਕਿ ਅੱਜ ਕੱਲ ਸਮਾਜ ਦੇ ਵਿੱਚ ਹੋਣ ਦੀ ਆਬ ਹੈ ਕਿ ਇੱਕ ਜਿਹੜਾ ਜਥੇਦਾਰ ਹੈ ਨਾ ਉਹਨੂੰ ਸਿਰਫ ਆਪਣੇ ਇਸਰਫ ਆਪਣੇ ਲੋਕਾਂ ਦਾ ਨਹੀਂ ਸੋਚਣਾ ਚਾਹੀਦਾ ਉਹਨੂੰ ਪੂਰੀ ਦੁਨੀਆ ਦਾ ਸੋਚਣਾ ਚਾਹੀਦਾ ਔਰ ਬੇਸ਼ੱਕ ਉਹ ਕੋਈ ਮੁਸਲਮਾਨ ਹੈ ਹਿੰਦੂ ਵਾ ਕਿਸੇ ਵੀ ਧਰਮ ਤੋਂ ਤਲਕ ਰੱਖਦਾਨਾ ਉਹਦੇ ਬਾਰੇ ਵਿੱਚ ਸੋਚਣਾ ਚਾਹੀਦਾ ਵੈ ਜਿਸ ਤਰ੍ਹਾਂ ਕਿ ਉਹ ਵੀ ਕਹਿੰਦੇ ਸੀ ਕਿ ਰਾਜਾ ਰਣਜੀਤ ਸਿੰਘ ਜੀ ਸੀ ਜਦੋਂ ਆਪਣੇ ਖਾਲਸਾ ਰਾਜ ਦੇ ਵਿੱਚ ਔਰ ਉਹ ਇਹ ਨਹੀਂ ਸੀ ਕਰਦੇ ਕਿ ਸਿਰਫ ਇੱਕ ਬੰਦੇ ਦਾ ਸੋਚਦੇ ਸੀ ਜਾਂ ਆਪਣੇ ਸਿੱਖਾਂ ਦਾ ਸੋਚਦੇ ਸੀ ਉਹ ਹਰ ਧਰਮ ਦੇ ਬੰਦੇ ਦਾ ਮੁਸਲਮਾਨ Hindu ਸਭ ਦਾ ਸੋਚਦੇ ਸੀ ਔਰ ਜਿੰਝ ਕਿ ਅੱਜ ਕੱਲ ਸਭ ਨੂੰ ਪਤਾ ਵਾ ਕਿ ਇਨਸਾਫ ਜਿਹੜਾ ਹੈ ਨਾ ਉਹ ਨਹੀਂ ਹੈਗਾ ਅਸੀਂ ਕਹਿੰਨੇ ਕਿ ਪਾਕਿਸਤਾਨ ਵਿੱਚ ਨਹੀਂ ਹੈਗਾ ਹਰ ਜਗ੍ਹਾ ਤੇ ਕਿ ਇਨਸਾਫ ਜਿਹੜਾ ਨਾ ਉਹ ਨਹੀਂ ਕਿਸੇ ਨੂੰ ਮਿਲਣ ਦੀਆ ਲੇਕਿਨ ਜਦੋਂ ਰਾਜਾ ਰਣਜੀਤ ਸਿੰਘ ਜੀ ਦਾ ਦੌਰ ਸੀ ਕਾਲਾ ਰਾਜ ਸੀ ਉਦੋਂ ਹਰ ਇੱਕ ਨੂੰ ਇਨਸਾਫ ਮਿਲਦਾ ਸੀ ਬੇਸ਼ੱਕ ਉਹ ਮੁਸਲਮਾਨ ਸੀ ਕੋਈ ਹਿੰਦੂ ਸੀ ਕਿਸੇ ਵੀ ਧਰਮ ਦਾ ਸੀ ਸਭ ਨੂੰ ਇਨਸਾਫ ਮਿਲਦਾ ਸੀ ਔਰ ਇਸੇ ਤਰ੍ਹਾਂ ਹੀ ਹੋਣਾ ਚਾਹੀਦਾ ਵਾ ਕਿ ਇਨਸਾਫ ਦੇ ਨਾਲ ਸਾਨੂੰ ਚੱਲਣਾ ਚਾਹੀਦਾ ਕਿਉਂਕਿ ਸਾਨੂੰ ਗੁਰੂ ਸਾਹਿਬਾਨ ਨੇ ਵੀ ਇਹੀ ਸਿੱਖੀ ਦਿੱਤੀ ਹੈ ਕਿ ਸਾਨੂੰ ਕਿਸੇ ਦਾ ਹੱਕ ਨਹੀਂ ਖਾਣਾ ਚਾਹੀਦਾ ਕਿਸੇ ਦਾ ਕਿ ਸਾਨੂੰ ਲਾਲਚ ਨਹੀਂ ਕਰਨੀ ਚਾਹੀਦੀ ਔਰ ਇਨਸਾਫ ਕਰਨਾ ਚਾਹੀਦਾ ਵਾ ਸਾਨੂੰ ਇਸੇ ਸਿੱਖੀ ਦੇ ਉੱਤੇ ਆਪਣੀ ਜ਼ਿੰਦਗੀ ਨੂੰ گزارਣਾ ਚਾਹੀਦਾ ਅਗਰ ਅਸੀਂ ਇੱਕ ਹੱਕ ਨਹੀਂ ਖਾਵਾਂਗੇ ਇਨਸਾਫ ਕਰਾਂਗੇ ਅਗਰ ਅਸੀਂ ਇਨਾ ਗੱਲਾਂ ਤੇ ਚੱਲਾਂਗੇ ਨਾ ਤਾਂ ਅਸੀਂ ਇੱਕ ਕਾਮਯਾਬ ਜ਼ਿੰਦਗੀ گزارਾਂਗੇ ਅਗਰ ਅਸੀਂ ਇਨਾ ਚੀਜ਼ਾਂ ਨੂੰ ਫੋਲੋ ਨਹੀਂ ਕਰਾਂਗੇ ਅਸੀਂ ਬੇਸਕੂਨੇ ਰਹਾਂਗੇ ਸਾਨੂੰ ਸਕੂਨ ਨਹੀਂ ਹੋਵੇਗਾ ਬਾਕੀ ਮੈਨੂੰ ਤਾਂ ਇਨਾ ਦੀ ਕਥਾ ਬਹੁਤ ਵਧੀਆ ਲੱਗੀ ਤੁਹਾਨੂੰ ਕਿਹੇ ਚ ਲੱਗੀ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਜ਼ਹਾਰ ਜ਼ਰੂਰ ਕਰਿਓ